ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਨੂੰ ਲੈ ਕੇ ਸਿਆਸੀ ਪਾਰਟੀਆਂ ਪੂਰੀ ਤਰ੍ਹਾਂ ਸਰਗਰਮ ਨੇ ਤੇ ਚੋਣ ਮੈਦਾਨ ਦੇ ਵਿੱਚ ਆਪਣੇ ਆਪਣੇ ਉਮੀਦਵਾਰ ਵੀ ਉਤਾਰੇ ਜਾ ਰਹੇ ਨੇ। ਜੇਕਰ ਗੱਲ ਕਰੀਏ ਉਮੀਦਵਾਰਾਂ ਦੀ ਤਾਂ ਉਮੀਦਵਾਰਾਂ ਦਾ ਜਿੱਥੇ ਕਿਤੇ ਵਿਰੋਧ ਵੀ ਹੋ ਰਿਹਾ ਤੇ ਉੱਥੇ ਹੀ ਵੱਡੀ ਗਿਣਤੀ ਦੇ ਵਿੱਚ ਸਮਰਥਨ ਵੀ ਦੇਖਣ ਨੂੰ ਮਿਲਿਆ। ਅਜਿਹਾ ਹੀ ਕੁਝ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਦੇਖਣ ਨੂੰ ਮਿਲਿਆ, ਜਿੱਥੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਬਿਕਰਮਜੀਤ ਸਿੰਘ ਖਾਲਸਾ ਨੂੰ ਬਾਰ ਐਸੋਸੀਏਸ਼ਨ ਦੇ ਵੱਲੋਂ ਵਕੀਲ ਭਾਈਚਾਰੇ ਦਾ ਭਰਵਾਂ ਸਮਰਥਨ ਮਿਲਿਆ। ਬਾਰ ਐਸੋਸੀਏਸ਼ਨ ਦੇ ਪ੍ਰਧਾਨ ਐਡਵੋਕੇਟ ਅਰਸ਼ਦੀਪ ਸਿੰਘ ਧਾਰਨੀ, ਉਹਨਾਂ ਦਾ ਕਹਿਣਾ ਹੈ ਕਿ ਬਿਕਰਮਜੀਤ ਸਿੰਘ ਖਾਲਸਾ ਇੱਕ ਸੱਚੇ ਇਨਸਾਨ ਨੇ, ਜੇਕਰ ਉਹ ਜਿੱਤ ਕੇ ਸਾਂਸਦ ਬਣਦੇ ਨੇ ਤਾਂ ਸੰਸਦ ਦੇ ਵਿੱਚ ਜਾ ਕੇ ਉਹ ਪੰਜਾਬ ਦੇ ਮੁੱਦੇ ਚੱਕਣਗੇ ਤੇ ਪੰਜਾਬ ਦੀ ਬਿਹਤਰੀ ਦੇ ਲਈ ਕਾਨੂੰਨ ਬਣਾਉਣਗੇ। ਇਸ ਕਰਕੇ ਵਕੀਲ ਭਾਈਚਾਰਾ ਉਹਨਾਂ ਦੇ ਨਾਲ ਖੜਾ ਹੈ।
ਮੈਂ ਬਹੁਤ ਧੰਨਵਾਦੀ ਹਾਂ ਬਾਰ ਐਸੋਸੀਏਸ਼ਨ ਫਤਿਹਗੜ੍ਹ ਸਾਹਿਬ ਦਾ, ਪ੍ਰਧਾਨ ਸਾਹਿਬ ਧਾਰਨੀ ਸਾਹਿਬ ਤੇ ਸਾਰੇ ਅਹੁਦੇਦਾਰ ਸਾਹਿਬਾਨ ਦਾ, ਜਿਨ੍ਹਾਂ ਨੇ ਮੈਨੂੰ ਇਹ ਵਿਸ਼ਵਾਸ ਦਿਵਾਇਆ ਕਿ ਸਾਰਾ ਬਾਰ ਜਿਹੜਾ ਹੈਗਾ ਉਹ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਦੇ ਰੂਪ ਦੇ ਵਿੱਚ ਮੇਰਾ ਸਮਰਥਨ ਕਰੂਗਾ। ਔਰ ਮੈਂ ਸਮਝਦਾ ਕਿ ਇਹਦੇ ਨਾਲ ਸਾਡੀ ਚੋਣ ਮੁਹਿੰਮ ਨੂੰ ਪੂਰੇ ਲੋਕ ਸਭਾ ਹਲਕੇ ਦੇ ਅੰਦਰ ਬਹੁਤ ਵੱਡਾ ਹੰਗਾਰਾ ਮਿਲੂਗਾ, ਕਿ ਵਕੀਲ ਭਾਈਚਾਰਾ ਪੂਰੇ ਹਲਕੇ ਦੇ ਅੰਦਰ ਹੈ ਔਰ ਇਹ ਸੁਨੇਹੇ ਦੇ ਨਾਲ ਸਮਾਜ ਦਾ ਇਹ ਜਿਹੜਾ ਪੜ੍ਹਿਆ ਲਿਖਿਆ ਵਰਗ ਆ ਮੇਰੀ ਪਿੱਠ ਤੇ ਆਇਆ, ਜਿਹਦੇ ਨਾਲ ਅਸੀਂ ਜ਼ਰੂਰ ਇਸ ਸੀਟ ਨੂੰ ਜਿੱਤ ਕੇ ਲੋਕ ਸਭਾ ਦੇ ਵਿੱਚ ਪਹੁੰਚਾਂਗੇ।
ਅੱਜ ਸਰਦਾਰ ਬਿਕਰਮਜੀਤ ਸਿੰਘ ਖਾਲਸਾ ਸਾਡੀ ਬਾਰ ਐਸੋਸੀਏਸ਼ਨ ਦੇ ਵਿਹੜੇ ਦੇ ਵਿੱਚ ਆਏ ਆ ਔਰ ਅਸੀਂ ਇਹਨਾਂ ਨੂੰ ਵਿਸ਼ਵਾਸ ਦਵਾਇਆ ਕਿ ਸਾਰੇ ਬਾਰ ਮੈਂਬਰ ਸਾਹਿਬਾਨ ਉਹਨਾਂ ਦਾ ਬਹੁਤ ਹੀ ਜ਼ੋਰ ਸ਼ੋਰ ਦੇ ਨਾਲ ਉਹਨਾਂ ਦਾ ਉਹਨਾਂ ਦੀ ਹੈਲਪ ਕਰਨਗੇ, ਮਦਦ ਕਰਨਗੇ ਔਰ ਉਹਨਾਂ ਨੂੰ ਜਿਤਾ ਕੇ ਅਸੀਂ ਪਾਰਲੀਮੈਂਟ ਦੇ ਵਿੱਚ ਭੇਜਾਂਗੇ। ਔਰ ਉਹਨਾਂ ਤੋਂ ਆਸ ਕਰਦੇ ਹਾਂ ਕਿ ਇੱਕ ਪੜ੍ਹੇ ਲਿਖੇ ਔਰ ਸੂਝਵਾਨ ਹੋਣ ਦੇ ਨਾਤੇ ਉਹ ਇਹ ਜਿਹੜੇ ਲੋਕਾਂ ਦੇ ਕੰਮ ਹੈਗੇ ਆ ਜਾਂ ਕਾਨੂੰਨ ਹੈਗੇ ਆ, ਉਹ ਬਣਾਉਣ ਵਿੱਚ ਮੈਨੂੰ ਲੱਗਦਾ ਕਿ ਸਹੀ ਸਾਬਤ ਹੋਣਗੇ। Thank you very much.
Waheguru ji ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਲੋਕ ਸਭਾ ਦੇ ਕੈਂਡੀਡੇਟ ਸ਼੍ਰੋਮਣੀ ਅਕਾਲੀ ਦਲ ਦੇ ਸਾਹਿਬ ਬਿਕਰਮਜੀਤ ਸਿੰਘ ਖਾਲਸਾ, ਸਾਹਿਬ ਸੰਤਾ ਸਿੰਘ ਜੀ ਮਹਿਤਪੁਰੀ ਤੇ ਸਮੁੱਚੀ ਟੀਮ ਸ਼੍ਰੋਮਣੀ ਅਕਾਲੀ ਦਲ ਦੀ ਬਾਰ ਐਸੋਸੀਏਸ਼ਨ ਨੇ ਆਪਣੇ ਬਾਰ ਰੂਮ ਵਿੱਚ ਬੁਲਾ ਕੇ ਸਮਰਥਨ ਦਿੱਤਾ ਔਰ ਸਾਡੇ ਜਿਹੜੇ ਵਿਚਾਰ ਨੇ ਕੈਂਡੀਡੇਟ ਦੇ ਉਹ ਸੁਣੇ ਆ, ਆਪਣੇ ਵਿਚਾਰ ਦਿੱਤੇ ਨੇ। ਬਹੁਤ ਵਧੀਆ ਲੱਗਿਆ। ਇਹ ਜਿਹੜਾ ਮਾਹੌਲ ਹੈ ਅੱਜ ਦਾ, ਇਹ ਇੱਦਾਂ ਦਾ ਮਾਹੌਲ ਹੈ ਕਿਉਂਕਿ ਲੋਕ ਸਭਾ ਦੇ ਵਿੱਚ ਜਿਹੜਾ ਮੈਂਬਰ ਹੈ ਉਹ ਇੱਕ ਪੜ੍ਹਿਆ ਲਿਖਿਆ ਤੇ ਵਧੀਆ ਕੈਂਡੀਡੇਟ, ਜਿਹਦੀ ਸੋਚ ਉੱਚੀ ਹੋਵੇ, ਉਹੋ ਜਿਹਾ ਕੈਂਡੀਡੇਟ ਜਾਣਾ ਚਾਹੀਦਾ। ਸੋ ਮੈਂ ਸਮੁੱਚੀ ਬਾਰ ਦਾ ਧੰਨਵਾਦ ਕਰਦਾ ਵੀ ਤੁਸੀਂ ਸਾਨੂੰ ਬੁਲਾ ਕੇ ਇੱਥੇ ਸਾਡੇ ਵਿਚਾਰ ਹੈ ਜਿਹੜੇ ਉਹ ਸੁਣੇ।
ਅੱਜ ਖਾਲਸਾ ਜੀ ਆਏ ਹੈ, ਇੱਥੋਂ ਇਲੈਕਸ਼ਨ ਲੜ ਰਹੇ ਹੈ। ਮੇਰਾ ਤਾਂ ਸਿਰਫ ਇੱਕੋ ਹੀ ਦੂਸਰੀਆਂ ਪਾਰਟੀਆਂ ਨਾਲ ਮੈਂ ਫਰਕ ਸਮਝਦਾ ਕਿ ਜਿਹੜੀ ਅਕਾਲੀ ਦਲ ਹੈ ਉਹ ਪੰਜਾਬ ਦੀ ਪਾਰਟੀ ਹੈ, ਪੰਜਾਬ 'ਚ ਹੀ ਜੰਮੀ, ਪੰਜਾਬ 'ਚ ਹੀ ਪਲੀ ਔਰ ਪੰਜਾਬ ਦੇ ਉਹਨੇ ਹਿੱਤ ਹਮੇਸ਼ਾ ਦੇਖਣੇ। ਹੋਰ ਜਿੰਨੀਆਂ ਵੀ ਪਾਰਟੀਆਂ ਉਹਨਾਂ ਦੀ ਜੜ੍ਹਾਂ ਇੱਥੇ ਨਹੀਂ ਹੈਗੀਆਂ। ਅਸੀਂ ਸ਼ੁਰੂ ਤੋਂ ਹੀ ਮਹਿਸੂਸ ਕਰਦੇ ਹਾਂ ਵੀ ਅਕਾਲੀ ਦਲ ਇੱਕ ਇਹੋ ਜਿਹੀ ਪਾਰਟੀ ਹੈ ਜਿਹਦਾ ਸਭ ਕੁਝ ਪੰਜਾਬ 'ਚ, ਉਹਨਾਂ ਨੇ ਪੰਜਾਬ ਬਾਰੇ ਹੀ ਸੋਚਣਾ ਹੈ। ਉਹਨਾਂ ਦੀ ਨਿਗਾਹ ਬਾਹਰ ਕਿਤੇ ਨਹੀਂ ਜਾਣੀ। ਬਾਕੀਆਂ ਪਾਰਟੀਆਂ ਜੇ ਇੱਥੇ ਜਿੱਤ ਕੇ ਵੀ ਜਾਣਗੀਆਂ ਤੇ ਉਹਨਾਂ ਨੇ ਪੰਜਾਬ ਦਾ ਕੁਝ ਨਹੀਂ ਸਵਾਰਨਾ। ਅੱਜ ਵੀ ਅਸੀਂ ਦੇਖ ਰਹੇ ਹਾਂ, ਪੰਜਾਬ ਦਾ ਕੁਝ ਨਹੀਂ ਉਹਨਾਂ ਨੇ ਸਵਾਰਨਾ। ਇਸ ਕਰਕੇ ਮੈਂ ਬਾਕੀ ਗੱਲਾਂ ਜਿਹੜੀਆਂ ਅੱਜ ਕੱਲ੍ਹ ਦੀ ਪੋਲਿਟਿਕਸ ਆ, ਬੜੀ ਗੰਧਲੀ ਪੋਲਿਟਿਕਸ ਆ, ਕੋਈ ਸਵੇਰੇ ਕਿਤੇ ਜਾ ਰਿਹਾ, ਸ਼ਾਮ ਨੂੰ ਕਿਤੇ ਜਾ ਰਿਹਾ। ਕੋਈ ਪਹਿਲਾਂ ਪੋਲਿਟਿਕਸ ਜਿਹੜੀ ਹੁੰਦੀ ਸੀ, ਵਿਚਾਰਾਂ ਦੀ ਪੋਲਿਟਿਕਸ ਸੀ। ਹੁਣ ਵਿਚਾਰ ਤਾਂ ਕੋਈ ਰਿਹਾ ਨਹੀਂ ਪੋਲਿਟਿਕਸ ਦੇ ਵਿੱਚ। ਹੁਣ ਤਾਂ ਸਭ ਨੂੰ ਲਾਲਚ ਪਈ ਹੈ ਵੀ ਅੱਜ ਉੱਥੇ ਚੱਲੀਏ, ਸ਼ਾਮ ਨੂੰ ਉੱਥੇ ਚਲੇ ਜਾਈਏ। ਪਰ ਮੈਂ ਖਾਲਸਾ ਜੀ, ਥੋੜ੍ਹੇ ਸਰਦਾਰ ਬਸੰਤ ਸਿੰਘ ਖਾਲਸਾ ਜੀ, ਮੇਰਾ ਸਰਦਾਰ ਬਸੰਤ ਸਿੰਘ ਖਾਲਸਾ ਜੀ ਨਾਲ ਵੀ ਸਤੱਤਰ ਬੜਾ ਅੱਛਾ ਰਿਲੇਸ਼ਨ ਹੈ। ਉਹਨਾਂ ਦੇ ਨਾਲ ਵੀ ਆਣਾ ਜਾਣਾ, ਉਦੋਂ ਚੀਮਾ ਸਾਹਿਬ ਵੀ ਸਾਡੇ ਬਹੁਤ ਲੀਡਰਾਂ ਚੋਂ ਬੜਿਆਂ ਚੋਂ ਸੀਗੇ, ਪਰ ਅਕਾਲੀ ਦਲ ਦੇ ਜਿਹੜੀ ਪੂਰੀ ਲੀਡਰਸ਼ਿਪ ਸੀ, ਉਹਦੇ ਨਾਲ ਮੇਰਾ ਬਹੁਤ ਨੇੜੇ ਤੋਂ ਹਮੇਸ਼ਾ ਹੀ ਰਿਲੇਸ਼ਨ ਰਿਹਾ। ਇਸ ਕਰਕੇ ਮੈਂ ਤਾਂ ਆਪਣੇ ਵੱਲੋਂ ਇਹੀ ਕਹਿਣਾ ਵੀ ਖਾਲਸਾ ਜੀ ਦੀ ਅਸੀਂ ਪੂਰੀ ਡਟ ਕੇ ਸਪੋਰਟ ਵੀ ਕਰਾਂਗੇ ਤੇ ਦੂਸਰਿਆਂ ਨੂੰ ਵੀ ਸਾਰਿਆਂ ਨੂੰ ਇਹੀ ਕਹਿਣਾ ਵੀ ਆਪਾਂ ਆਪਣੇ ਵਾਸਤੇ ਸੋਚਣਾ, ਆਪਣੇ ਪੰਜਾਬ ਵਾਸਤੇ ਸੋਚਣਾ। ਪੰਜਾਬ ਦੀ ਭਲਾਈ ਜੇ ਕਰ ਸਕਦੀ ਹੈ ਤਾਂ ਉਹ ਅਕਾਲੀ ਦਲ ਹੀ ਕਰ ਸਕਦਾ, ਨਾ ਆਮ ਨੇ ਕਰਨੀ ਹੈ, ਨਾ ਖਾਸ ਨੇ ਕਰਨੀ ਹੈ, ਕਿਸੇ ਨੇ ਨਹੀਂ ਕਰਨੀ। ਮੈਂ ਮੈਂ ਇੰਨਾ ਕਹਿੰਦੇ ਹੋਏ ਫਿਰ ਖਾਲਸਾ ਜੀ ਆਏ, ਇਹਨਾਂ ਨੂੰ ਜੀ ਆਇਆਂ ਵੀ ਕਹਿੰਦਾ ਤੇ ਫਿਰ ਵੀ ਜੇ ਕਦੇ ਮੇਰੇ ਵਰਗੇ ਦੀ ਲੋੜ ਹੋਈ ਤਾਂ ਤੁਹਾਡੀ ਡਿਸਪੋਜ਼ਲ ਤੇ ਮੈਂ ਹਮੇਸ਼ਾ।